ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਣਾ ਸੰਤਰਿਆਂ ਦਾ ਜੈਮ ਬਣਾ ਕੇ ਤਿਆਰ ਕਰਾਂਗੇ ਜੀ। ਇਹਨਾਂ ਨੂੰ ਆਪਾਂ ਕਿਵੇਂ ਵੀ ਬ੍ਰੈਡਾਂ 'ਤੇ ਲਾ ਕੇ ਖਾ ਸਕਦੇ ਹਾਂ ਜਾਂ ਆਪਦੇ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਰੋਟੀ ਦੇ ਉੱਤੇ ਲਾ ਕੇ ਤੇ ਇਹਦੇ ਰੋਲ ਵੀ ਬਣਾ ਸਕਦੇ ਆਪਾਂ ਰੋਟੀ ਦੇ। ਤੇ ਤੁਸੀਂ ਕਿਵੇਂ ਵੀ ਯੂਜ ਕਰ ਸਕਦੇ ਹੋ ਇਹਨੂੰ। ਤੇ ਅੱਜ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਤੇ ਇਹਦੇ ਲਈ ਆਪਾਂ 4 ਸੰਤਰੇ ਲਵਾਂਗੇ ਤੇ ਇਹਨਾਂ ਦੀਆਂ ਆਪਾਂ ਫਾੜੀਆਂ ਕੱਢ ਲਾਂਗੇ ਵਿੱਚੋਂ ਸੰਤਰਿਆਂ ਨੂੰ ਛਿੱਲ ਕੇ, ਤੇ ਉਹਨਾਂ ਦੇ ਧਾਗੇ ਜੇ ਸਾਰੇ ਪੱਟਣੇ ਆਪਾਂ ਤੇ ਵਿੱਚੋਂ ਬੀ ਵੀ ਕੱਢ ਦੇਣੇ ਆ। ਆਹ ਮੂਹਰਲਾ ਸਾਰਾ ਕੱਟ ਦੇਣਾ ਤੇ ਵਿੱਚੋਂ ਬੀ ਵੀ ਕੱਢ ਦੇਣੇ ਆ। ਇਹ ਸਾਰੇ ਚਾਰੇ ਦੇ ਚਾਰੇ ਸੰਤਰੇ ਆਪਾਂ ਐਂ ਕਰ ਲਾਂਗੇ ਜੀ। ਤੇ ਆਹ ਫਾੜੀਆਂ ਕੱਢ ਕੇ ਰੱਖ ਲਾਂਗੇ, ਬੀ ਵਿੱਚੋਂ ਸਾਰੇ ਕੱਢ ਤੇ ਆਪਾਂ ਇਹਨਾਂ ਦੇ। ਤੇ ਇਹਦੇ ਨੂੰ ਹੁਣ ਆਪਾਂ ਨਾ ਮਿਕਸੀ ਦੇ ਵਿੱਚ, ਜਾਰ ਦੇ ਵਿੱਚ ਪਾ ਕੇ ਤੇ ਆਪਾਂ ਇਹਨੂੰ ਮਿਕਸ ਕਰਾਂਗੇ, ਪੀਸਾਂਗੇ। ਤੇ ਆਪਾਂ ਛਿਲਕੇ ਆ ਜਿਹੜੇ ਉਹਨਾਂ ਨੂੰ ਉੱਤੋਂ ਛਿੱਲ ਕੇ ਤੇ ਆਹ ਵਿਚਲਾ ਪਾਰਟ ਰੱਖ ਲੈਣਾ ਜਿਹੜਾ ਯੈਲੋ ਵਾਲਾ ਏ, ਉੱਪਰਲਾ ਜਿਹੜਾ ਚਿੱਟਾ ਚਿੱਟਾ ਉਹਨੂੰ ਲਾਹ ਦੇਣਾ ਖੁਰਚ ਕੇ। ਤੇ ਆਪਾਂ ਇਹਨਾਂ ਨੂੰ ਫਿਰ ਕੱਟ ਲੈਣਾ ਹੈ, ਬਰੀਕ ਬਰੀਕ ਕੱਟਣਾ ਹੈ, ਲੰਬਾਈ 'ਚ ਕੱਟ ਲਿਓ ਤੁਸੀਂ। ਤੇ ਹੁਣ ਆਪਾਂ ਇਹਨੂੰ ਪੀਸਾਂਗੇ ਜੀ। ਤੇ ਚੈਨਲ ਨੂੰ subscribe ਜ਼ਰੂਰ ਕਰਿਓ ਜੀ, video ਨੂੰ like ਵੀ ਕਰਿਆ ਕਰੋ। ਤੇ ਆਪਾਂ ਇਹਨੂੰ ਲਿਆ ਜੀ ਪੀਸ। ਇਹ ਹੈਗਾ ਇਹ ਇੱਕ ਪੂਰੀ ਭਰੀ ਵੀ ਕੌਲੀ ਹੈ ਤੇ ਅੱਧੀ ਕੁ ਕੌਲੀ ਆਪਾਂ ਇਹਦੇ ਵਿੱਚ ਪੌਣੀ ਕੁ ਆਪਾਂ ਸ਼ੱਕਰ ਦੀ ਪਾਵਾਂਗੇ, ਪੀਸੀ ਹੋਈ ਖੰਡ ਹੈ ਇਹ। ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਜੀ। ਉਨਾ ਚਿਰ ਪਕਾਵਾਂਗੇ ਜਿੰਨਾ ਚਿਰ ਇਹ ਗਾੜ੍ਹਾ ਨਹੀਂ ਹੁੰਦਾ। ਮਿਲਾ ਲਿਆ ਹੁਣ ਆਪਾਂ ਇਹਨੂੰ ਤੇ ਹੁਣ ਆਪਾਂ ਇਹਨੂੰ ਸਿੱਧਾ ਹੀ ਗੈਸ 'ਤੇ ਲੈ ਚੱਲਦੇ ਹਾਂ ਤੇ ਪਕਾਉਣੇ ਆ ਆਪਾਂ ਇਹਨੂੰ ਜੀ। ਕੇਰਾਂ ਤੁਸੀਂ ਜਿੰਨਾ ਚਿਰ ਇਹਨੂੰ ਉਬਾਲਾ ਨਹੀਂ ਆਉਂਦਾ ਉਨਾ ਚਿਰ ਐਂ ਪਕਾਇਓ, ਪੂਰੀ ਅੱਗ 'ਤੇ ਪਕਾ ਲਿਓ, ਬਾਅਦ 'ਚ ਆਪਾਂ ਸਲੋਅ ਕਰਾਂਗੇ, ਫਿਰ ਨਹੀਂ ਇਹ ਨਾਲ ਲੱਗਣ ਲੱਗ ਜਾਂਦਾ, ਬਾਹਲੀ ਮਿਹਨਤ ਲੱਗਦੀ ਹੈ। ਤੇ ਆਹ ਆਪਾਂ ਪਾ ਤੇ ਵਿੱਚ ਜਿਹੜੇ ਆਪਾਂ ਸੰਤਰੇ ਕੱਟ ਕੇ ਰੱਖੇ ਸੀ, ਉੱਪਰਲਾ ਚਿੱਟਾ ਭਾਗ ਇਹਦਾ ਸਾਰਾ ਲਾਹ ਦੇਣਾ ਤੇ ਨਹੀਂ ਤਾਂ ਫਿਰ ਕੌੜਾ ਬਣ ਜੂਗਾ ਜੈਮ ਤੁਹਾਡਾ। ਤੇ ਆਪਾਂ ਇਹਨੂੰ ਸਲੋਅ ਸਲੋਅ ਅੱਗ 'ਤੇ ਹੁਣ ਆਪਾਂ ਪਕਾਈ ਜਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ ਜੀ, ਐਂ ਲੱਗਦਾ ਸੀ ਵੀ ਹੁਣੇ ਹੀ ਖਾ ਲਈਏ ਸਾਰਾ। ਤੇ ਬ੍ਰੈਡ 'ਤੇ ਲਾ ਕੇ ਤੁਸੀਂ ਬੱਚਿਆਂ ਨੂੰ, ਕਈ ਵਾਰੀ ਲੰਚ ਬਾਕਸ ਦੇ ਵਿੱਚ ਆਪਣੇ ਕੋਲੇ ਟਾਈਮ ਨਹੀਂ ਹੁੰਦਾ ਸਬਜ਼ੀ ਬਣਾਉਣ ਦਾ, ਤੇ ਆਪਾਂ ਇਹ ਇੱਕ ਚਮਚਾ ਰੋਲ ਦੇ ਵਿੱਚ ਲਾ ਕੇ ਤੇ ਬਣਾ ਸਕਦੇ ਆ, ਬਹੁਤ ਹੀ ਜ਼ਿਆਦਾ ਪਸੰਦ ਕਰਨਗੇ ਬੱਚੇ। ਤੁਸੀਂ ਵੀ ਸਾਰੇ ਜਾਣੇ ਬਣਾ ਕੇ ਰੱਖੋ ਇਹਨੂੰ, ਸਾਲ ਭਰ ਲਈ ਸਟੋਰ ਕਰ ਲਓ। ਤੇ ਇਹਦੇ ਵਿੱਚ ਆਪਾਂ ਕਲਰ ਪਾਇਆ ਜੀ, ਅੱਧੀ ਤੋਂ ਵੀ ਅੱਧੀ ਚੁੰਡੀ ਪਾਇਆ ਕਲਰ, ਇਹਦੇ ਨਾਲ ਸੋਹਣਾ ਲੱਗਦਾ ਹੈ ਦੇਖਣ ਨੂੰ ਵੀ। ਤੇ ਬਸ ਸਲੋਅ ਸਲੋਅ ਅੱਗ 'ਤੇ ਆਪਾਂ ਇਹਨੂੰ ਐਂ ਪਕਾਈ ਜਾਣਾ ਹੈ। ਹਜੇ ਆਪਾਂ ਇਹਨੂੰ ਬਹੁਤ ਪਕਾਉਣਾ ਪਊਗਾ, ਹਜੇ ਇਹਦੇ ਵਿੱਚ ਪਾਣੀ ਹੈ। ਹੁਣ ਆਪਣਾ ਇਹ ਜੈਮ ਗਾੜ੍ਹਾ ਹੋ ਗਿਆ, ਥੋੜ੍ਹਾ ਚਿਰ ਹੋਰ ਪਕਾਵਾਂਗੇ, ਠੰਡਾ ਹੋ ਕੇ ਇਹਨੂੰ ਫੁੱਲ ਗਾੜ੍ਹਾ ਹੋ ਜਾਣਾ ਵਧੀਆ।
ਲਓ ਜੀ, ਹੁਣ ਪੂਰਾ ਗਾੜ੍ਹਾ ਹੋ ਗਿਆ ਤੇ ਠੰਡਾ ਹੋ ਕੇ ਇਹਨੇ ਹੋਰ ਵੀ ਗਾੜ੍ਹਾ ਹੋ ਜਾਣਾ ਹੈ। 2 ਮਿੰਟ ਆਪਾਂ ਹੋਰ ਪਕਾ ਲਾਂਗੇ ਇਹਨੂੰ। ਲਓ ਜੀ, ਆਪਣਾ ਜੈਮ ਬਣ ਕੇ ਹੋ ਗਿਆ ਇਹ ਤਿਆਰ। ਤੇ ਤੁਸੀਂ ਇਹਨੂੰ ਜਿਵੇਂ ਮਰਜ਼ੀ ਸਰਵ ਕਰ ਸਕਦੇ ਹੋ। ਜੇ ਤੁਸੀਂ ਸੈਂਡਵਿਚ ਵੀ ਬਣਾਉਣੇ, ਆਪਾਂ ਬ੍ਰੈਡਾਂ ਵਾਲੇ ਬਣਾਉਣੇ ਹੁੰਦੇ ਆ ਜਿਹੜੇ, ਤੇ ਉਹ ਵੀ ਖੱਟੀ ਮਿੱਠੀ ਚਟਨੀ ਦੀ ਥਾਂ 'ਤੇ ਆਪਾਂ ਇਹ ਜੈਮ ਵੀ ਲਾ ਸਕਦੇ ਆ। ਇਹਦੇ ਨਾਲ ਵੀ ਬਹੁਤ ਵਧੀਆ ਫਲੇਵਰ ਆਊਗਾ ਸੈਂਡਵਿਚ ਦਾ। ਤੁਸੀਂ ਕੋਈ ਵੀ ਚੀਜ਼ ਬਣਾ ਸਕਦੇ ਆ ਇਹਦੇ ਨਾਲ। ਲਓ ਜੀ, video ਦੇਖਣ ਲਈ ਧੰਨਵਾਦ ਹੈ ਸਾਰਿਆਂ।